ਵਾਲਮਿਕੀ ਸੰਗਠਨ ਅਤੇ ਵੱਖ-ਵੱਖ ਹਿੰਦੂ ਜੱਥੇਬੰਦੀਆਂ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਆਪਣਾ ਇਤਰਾਜ਼ ਦਰਜ ਕਰਵਾਇਆ ਗਿਆ ਹੈ ਇਸ ਸਬੰਧ ਵਿੱਚ ਜੱਥੇਬੰਦੀਆਂ ਦੇ ਨੁਮਾਇੰਦਿਆਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਸਾਂਝਾ ਮੰਗ ਪੱਤਰ ਵੀ ਸੌਂਪਿਆ ਹੈ ਜੱਥੇਬੰਦੀ ਦੇ ਆਗੂਆਂ ਨੇ ਦੱਸਿਆ ਹੈ ਕਿ 4 ਦਸੰਬਰ ਨੂੰ ਕ੍ਰਿਸਚਨ ਪਾਈਚਾਰੇ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਜਿਸ ਦੇ ਵਿੱਚ ਕ੍ਰੂਸੇਡ ਅਤੇ ਧਰਮ ਯੁੱਧ ਵਰਗੇ ਸ਼ਬਦ ਬਾਰ-ਬਾਰ ਵਰਤੇ ਜਾ ਰਹੇ ਨੇ ਆਗੂਆਂ ਦੇ ਅਨੁਸਾਰ ਇਹ ਸ਼ਬਦ ਸਨਾਤਨ ਸੰਸਕ੍ਰਿਤੀ ਅਤੇ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਜਿਨ੍ਹਾਂ ਨੂੰ ਉਹ ਸਹਿਨ ਨਹੀਂ ਕਰ ਸਕਦੇ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹ ਕਿਸੇ ਨੂੰ ਵੀ ਧਰਮ ਪ੍ਰਚਾਰ ਕਰਨ ਤੋਂ ਨਹੀਂ ਰੋਕਦੇ ਪਰ ਕਿਸੇ ਧਰਮ ਜਾਂ ਸੰਸਕ੍ਰਿਤੀ ਨੂੰ ਨੀਵਾ ਦਿਖਾਉਣ ਵਾਲੀ ਸ਼ਬਦਾਵਲੀ ਦੀ ਵਰਤੋਂ ਬਿਲਕੁਲ ਕਬੂਲਯੋਗ ਨਹੀਂ ਹੈ। ਆਗੂ ਨੇ ਯਾਦ ਦਿਵਾਇਆ ਕਿ ਸਾਲ 2020 ਦੇ ਵਿੱਚ ਵੀ ਇਸੇ ਨਾਮ ਨਾਲ ਹੋਏ ਪ੍ਰੋਗਰਾਮ ਦੌਰਾਨ ਤਣਾਅ ਪੈਦਾ ਹੋਇਆ ਸੀ ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਪਾਬੰਦੀਆਂ ਲਗਾਈਆਂ ਸਨ ਅਤੇ ਯਕੀਨ ਦਿਵਾਇਆ ਸੀ ਕਿ ਅਗਲੇ ਸਮਿਆਂ ਵਿੱਚ ਇਹ ਸ਼ਬਦ ਨਹੀਂ ਵਰਤੇ ਜਾਣਗੇ ਪਰ ਇਸ ਦੇ ਬਾਵਜੂਦ ਇਸ ਵਾਰ ਦੁਬਾਰਾ ਉਹੀ ਸ਼ਬਦ ਵਰਤੇ ਜਾ ਰਹੇ ਨੇ ਇਸ ਤੋਂ ਇਲਾਵਾ ਜਥੇਬੰਦੀਆਂ ਨੇ ਕ੍ਰਿਸ਼ਚਨ ਪਾਈਚਾਰੇ ਵੱਲੋਂ ਜਾਰੀ ਕੀਤੀ ਇੱਕ ਕਿਤਾਬ ਤੇ ਸਖਤ ਇਤਰਾਜ਼ ਜਤਾਇਆ ਹੈ ਉਹਨਾਂ ਦੇ ਅਨੁਸਾਰ ਉਸ ਕਿਤਾਬ ਦੇ ਵਿੱਚ ਸਨਾਤਨ ਸੰਸਕ੍ਰਿਤੀ ਬਾਰੇ ਪਰ ਮੱਕ ਅਤੇ ਗਲਤ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਅਤੇ ਇਹੇ ਤੱਕ ਲਿਖਿਆ ਹੋਇਆ ਹੈ ਕਿ ਸਨਾਤਨ ਸੰਸਕ੍ਰਿਤੀ ਸਿਰਫ 700 ਸਾਲ ਪੁਰਾਣੀ ਹੈ ਜੋ ਕਿ Hindu ਸਮਾਜ ਲਈ ਅਪਮਾਨਜਨਕ ਹੈ ਜਥੇਬੰਦੀਆਂ ਦਾ ਕਹਿਣਾ ਹੈ ਕਿ Hindu ਧਰਮ ਅਤੇ ਸਨਾਤਨ ਸੰਸਕ੍ਰਿਤੀ ਲੱਖਾਂ ਸਾਲ ਪੁਰਾਤਨ ਮੰਨੀ ਜਾਂਦੀ ਹੈ ਇਸ ਲਈ ਇਸ ਤਰ੍ਹਾਂ ਦੇ ਦਾਅਵੇ ਪੂਰੀ ਤਰ੍ਹਾਂ ਨਾਲ ਅਸਵੀਕਾਰਯੋਗ ਨੇ ਅੰਤ ਵਿੱਚ ਬਾਲਮਿਕੀ ਸੰਗਠਨ ਅਤੇ Hindus ਜਥੇਬੰਦੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਤਰਾਜਯੋਗ ਸ਼ਬਦਾਂ ਦੀ ਵਰਤੋਂ ਅਤੇ ਕਿਤਾਬ ਸੰਬੰਧੀ ਪੂਰੀ ਜਾਂਚ ਕਰਕੇ ਕਾਨੂੰਨੀ ਤੌਰ ਉਤੇ ਲਾਜ਼ਮੀ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼ਹਿਰ ਦੀ ਆਮਨ ਚੈਨ ਦੀ ਸਥਿਤੀ ਪ੍ਰਭਾਵਿਤ ਨਾ ਹੋ ਸਕੇ ਸਰ ਦੇਖੋ ਜਦੋਂ ਕਿਸੇ ਨੂੰ ਬਾਰ ਬਾਰ ਆਪਾਂ ਕਵਾਂਗੇ ਨਾ ਕਿਸੇ ਨਾ ਕਿਸੇ ਗੱਲ ਦਾ ਉਹਦਾ ਕਿਤੇ ਨਾ ਕਿਤੇ ਅਸਰ ਜ਼ਰੂਰ ਹੋਏਗਾ ਮੰਗ ਪੱਤਰ ਆਪਾਂ ਦੇ ਰਹੇ ਆ ਆਪਾਂ ਚੱਲਦੇ ਆਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਜੇ ਅਗੇਂਸਟ ਹੀ ਜਾਣਾ ਤੇ ਬੰਦੇ ਇਕੱਠੇ ਕਰਕੇ ਲਾਲਣਾਲਾ ਕਰਾਦੀ ਉਹਦਾ ਫਾਇਦਾ ਕੋਈ ਨਹੀਂਗਾ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਸਮਾਜ ਦੇ ਵਿੱਚ ਕੋਈ ਵੀ ਵੈਰ ਵਿਰੋਧ ਵਧੇ ਕੋਈ ਘਟਨਾ ਹੋਜੀ ਵਾਪਰੇ ਜਿਹਦੇ ਉਪਰ ਸਿੱਧਾ ਸਾਡੇ ਉਪਰ ਲੋਕਾਂ ਨੂੰ ਇਲਜ਼ਾਮ ਲਾਣਾ ਪੈਣਾ ਉਹ ਆਪਾਂ ਕੰਮ ਕਰਨਾ ਨਹੀਂ ਤੇ ਪ੍ਰਸ਼ਾਸਨਿਕ ਤਰੀਕੇ ਨਾਲ ਚੱਲ ਕੇ ਆਪਾਂ ਲਾਫੁਲ ਚੱਲ ਕੇ ਲਾ ਦੇ ਅਗੇਂਸਟ ਜਾ ਕੇ ਲੀਗਲੀ ਤਰੀਕੇ ਨਾਲ ਜੋ ਬਣਦੀ ਕਰ ਹੋਏ ਉਹਦੇ ਹੱਕ ਦੇ ਵਿੱਚ ਗਿਆ ਸਦਾ ਉਸ ਹੱਕ ਦੇ ਵਿੱਚ ਰਵਾਂਗੇ ਔਰ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਰਵਾਂਗੇ ਚਾਤਰੀ ਨੂੰ ਕਿਹੜਾ ਪ੍ਰੋਗਰਾਮ ਹੁੰਦਾ ਹੈ ਉਹ ਜਾ ਰਿਹਾ ਹੈ ਉਹਦੇ ਬੜ ਕੇ ਕਿਹਨਾਂ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜਾਂ ਦੇਖੋ ਜੀ ਧਰਮ ਦਾ ਪ੍ਰਚਾਰ ਕਰਨ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੈ ਪ੍ਰਚਾਰ ਕਰਨ ਪਰ ਕਿਸੇ ਦੂਸਰੇ ਧਰਮ ਨੂੰ ਟਾਰਗੇਟ ਕਰਕੇ ਪ੍ਰਚਾਰ ਕਰਨ ਆਪਣੇ ਧਰਮ ਦਾ ਪ੍ਰਚਾਰ ਕਰਨ ਉਹ ਸਾਨੂੰ ਕਦੇ ਹੀ ਬਰਦਾਸ਼ਤ ਨਹੀਂ گا۔ ਸਾਡੇ ਗੁਰੂਆਂ ਨੇ ਪੀਰਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਧਰਮ ਵਾਸਤੇ ਕਿ ਇਹ ਦਿਨ ਵੇਖਣ ਵਾਸਤੇ ਇਹ ਹੁਣ ਆਪਾਂ ਕਰੰਟਲੀ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ ਜਿਨ੍ਹਾਂ ਨੇ ਸੀਸ ਘਟਾਤਾ ਆਪਣਾ ਧਿੰਦ ਦੀ ਚਾਦਰ ਘਵਾਏ ਕਿਸ ਚੀਜ਼ ਵਾਸਤੇ ਕਿ ਇਹ ਲੋਕ ਆ ਕੇ ਆਪਣੇ ਧਰਮ ਦਾ ਪ੍ਰਚਾਰ ਕਰਨ ਉਹ ਕੁਰਬਾਨੀਆਂ ਨਹੀਂ ਆਪਣੇ ਨਾਂ ਕਰਾ ਲੈਣ ਇਹ ਆਪਾਂ ਹੋ ਨਹੀਂ ਦੇਵਾਂਗੇ ਠੀਕ ਹੀ ਜਵਾਲਮਿਕੀ ਜੈਸ਼ੀ ਰਾਮ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਮੈਂ ਲੱਕੀਬਦ ਪੰਜਾਬ ਪ੍ਰਧਾਨ ਭਗਵਾਨ ਵਾਲਮਿਕੀ ਵੀਰ ਸਨ ਮੇਰੇ ਨਾਲ ਬਾਬਾ ਸਨੀਨਾਥ ਜੀ ਬਾਬਾ ਪੋਲਾਨਾਥ ਜੀ ਵਿਸ਼ਵਵਿੰਦੂ ਪਰਿਸ਼ਦ ਤੋਂ ਵਰੁਣ ਜੀ ਸੁਖਵਿੰਦਰ ਜੀ ਅੱਜ ਸਾਰੀਆਂ ਸੀ ਸਮੂਹ ਵਾਲਮਿਕੀ ਦੇ ਹਿੰਦੂ ਜਥੇਬੰਦੀਆਂ ਨੇ ਇੱਕ ਮੰਗ ਪੱਤਰ ਦਿੱਤਾ ਵਾ ਪਿਛਲੇ ਸਾਲ ਚਵੀ ਦੇ ਵਿੱਚ ਅੰਗਰਨੂਲਾ ਕਰੁਸ਼ੇਟ ਕਰਨ ਆਇਆ ਸੀਗਾ ਕਰੁਸ਼ੇਟ ਵਰਡ ਤੋਂ ਸਾਨੂੰ ਅਪਤੀ ਸੀਗੀ ਸਾਰੇ ਸਾਰੇ ਜਥੇਬੰਦੀਆਂ ਨੂੰ ਕਿਉਂਕਿ ਧਰਮ ਯੁੱਧ ਦਾ ਜਿਸ ਤਰ੍ਹਾਂ ਮੁਸਲਮਾਨਾਂ ਵਿੱਚ ਤੇ ਜਿਹਹਾਦ ਹੁੰਦਾ ਵਾ ਇਹਨਾਂ ਦੇ ਵਿੱਚ ਧਰਮ ਯੁੱਧ ਸੀਗਾ ਉਹਦਾ ਸੀਦਾ ਵਿਰੋਧ ਸੀਗਾ ਔਰ ਪਸ਼ਾ ਪ੍ਰਸ਼ਾਸਨ ਦੇ ਵਿੱਚ ਬਹਿ ਕੇ ਇਹਨਾਂ ਨੇ ਅਪੋਲੋਜਾਈਜ਼ ਕੀਤਾ ਸੀਗਾ ਕਿ ਫਿਊਚਰ ਅਸੀਂ ਜਿਹੜਾ ਇਸ ਨੂੰ ਨਹੀਂ ਯੂਜ਼ ਕਰਾਂਗੇ ਔਰ ਫਿਰ ਉਹ ਕਰ ਰਿਆ ਪਿਆ ਪਰ ਦੂਸਰੀ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਵੀ ਪਹਿਲਾਂ ਤੇ ਜਿਹੜੇ ਝੂਠ ਬੋਲ ਬੋਲ ਕੇ ਲੋਕਾਂ ਨੂੰ ਬੇਕੂ ਬਣਾ ਕੇ ਜਿਹੜਾ ਕਰਜ ਕਨਵਰਸ਼ਨ ਕਰਵਾ ਰਹੇ ਸੀਗੇ ਹੁਣ ਇਹ ਡਾਇਰੈਕਟਲੀ ਹੋ ਗਿਆ ਕਿਨੇ ਕਿਤਾਬ ਛਾਪੀ ਆ ਸਨਾਤਨ ਕਾ ਪਰਮੇਸ਼ਵਰ ਕੌਣ ਹੈ ਪਹਿਲਾਂ ਮੈਨੂੰ ਇਹ ਪੁੱਛਣਾ ਚਾਹਾਂਗਾ ਕਿ ਵੀ ਜੀਜ਼ਸ ਕ੍ਰਾਈਸ ਦਾ ਜਿਹੜਾ ਬਰਥ ਹੈਗਾ ਵਾ ਉਹ ਅਕੋਰਡਿੰਗ ਟੂ ਬਾਈਬਲ ਹੀ ਜੇ ਕਹੀਏ ਆਪਾਂ ਦੇ 2000 ਸਾਲ ਦੇ ਕਰੀਬ ਤਰੀਕਾ ਔਰ ਇਹ ਚ ਕਹਿ ਰਿਹਾ ਵਾ ਕਿ ਵੀ 700 ਸਾਲ ਜਿਹੜੇ ਆ ਉਹਨਾਂ ਦੇ ਜਨਮ ਤੋਂ ਪਹਿਲਾਂ ਦਾ ਸਨਤਨ ਪਰਮੇਸ਼ਰ ਸੀਗਾ ਮੈਂ ਇਹਨੂੰ ਇਹਦੇ ਨਾਲ ਪੁੱਛਣਾ ਚਾਹਾਂਗਾ ਕਿ ਵੀ ਫਿਰ ਇਹਨੇ ਤੇ ਉਹ ਕਹਾਵਤ ਕਰਤੀ ਨਾ ਵੀ ਜਦੋਂ ਜਾਗੇ ਉਦੋਂ ਸਵੇਰਾ ਭਾਰਤ ਦੀ ਸੰਕ੍ਰਿਤੀ ਅਸੀਂ 4 ਵਜੇ ਬ੍ਰਹਮ ਮੂਰਤ ਸਾਡਾ ਹੁੰਦਾ ਵਾ ਤੇ ਇਹਰਾ ਮੇਰੇ ਖਿਆਲ 10 ਵਜੇ ਹੁੰਦਾ ਵਾ ਇਹ 10 ਵਜੇ ਉੱਠਦਾ ਵਾ ਇਸ ਕਰਕੇ ਇਹਨੂੰ ਲੱਗਾ ਵਾ ਕਿ ਵੀ 2700 ਸਾਲ ਪਹਿਲਾਂ ਹੀ ਜਿਹੜਾ ਵਾ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਵਾ ਜਦ ਕਿ ਸਾਡੀ ਜਿਹੜੀ ਸੰਕ੍ਰਿਤੀ ਆ ਜਿਹੜੀ ਸਾਡੀ ਧਰਤੀ ਆ ਜਿਹੜੀ ਉਹ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਹੋਈ ਇਸ ਟਾਈਮ ਉਮ ਨਾਸਾ ਦੇ ਅਕੋਰਡਿੰਗ ਵੀ ਚੱਲ ਜਿਓਗੇ ਨਾ ਇਹ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਸਾਡੇ ਧਰਤੀ ਦੀ ਉਮਰ ਆ ਤੇ ਉਸ ਉਹਦੋਂ ਦਾ ਹੀ ਜਿਹੜਾ ਵਾ ਸੂਰਜ ਆ ਆਪਣਾ ਸੋਰੀ ਉਦੋਂ ਦਾ ਹੀ ਸਨਾਤਨ ਧਰਮ ਜਿਹੜਾ ਵਾ ਉਹ ਰਜਿਸਟਰ ਕਰਦਾ ਵਾ ਤੇ ਇਹ ਆਪਣੇ ਆਪਣੀ ਬੁੱਕ ਦੇ ਵਿੱਚ ਇਹ ਚੀਜ਼ ਕਹਿ ਰਿਹਾ ਵਾ ਕਿ ਸਨਾਤਨ ਧਰਮ ਜਿਹੜਾ ਵਾ ਉਹ ਕ੍ਰਿਸ਼ਨ ਧਰਮ ਆ ਉਹ ਜਿਹੜਾ ਰਾਮੋਦੀ ਆ ਉਹ ਜੀਜ਼ਸ ਕਰਾਈ ਸਾ ਇਹ ਸਿੱਧੇ ਸਿੱਧੇ ਸਾਰਾ Hindu ਜਿਹੜੀ ਸਨਾਤਨ ਸੰਸਕ੍ਰਿਤੀ ਆ ਜਿਹੜੀ ਉੱਤੇ ਜਿਹੜਾ ਪ੍ਰਹਾਰ ਕੀਤਾ ਗਿਆ ਵਾ ਉਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ ਕਿਉਂਕਿ ਜੇ ਆਪਾਂ ਆਪਣਾ ਸਿੱਕੇ ਇਤਿਹਾਸ ਕਰੀਏ ਕਿ ਵੇਖੋ ਹੁਣ ਹਫਤੇ ਪਹਿਲਾਂ ਹੀ ਗੁਰੂ ਸਾਹਿਬ ਦੀ ਸ਼ਹੀਦੀ ਮਨਾਈ ਆ ਔਰ 350 ਸਾਲਾਂ ਜਿਹੜਾ ਗੁਰਤੇਗ ਭਦਰ ਮਹਾਰਾਜ ਦਾ ਸ਼ਹੀਦੀਹਾੜੇ ਚੱਲੇ ਆ ਔਰ ਉਹਦੇ ਵਿੱਚ ਤੁਸੀਂ ਦੇਖੋ ਭਾਈ ਮਤੀਦਾਸ ਜੀ ਸਦੀਦਾਸ ਜੀ ਭਾਈ ਦਿਆਲਾ ਜੀ ਆ ਔਰ ਕਿੰਨੀਆਂ ਜੜੀਆਂ ਕੁਰਬਾਨੀਆਂ ਜੜੀਆਂ ਨਾਲ ਦਿੱਤੀਆਂ ਵਾ ਜਿਹੜਾ ਅਸੀਂ ਹਜ਼ਾਰ ਜਨਮ ਵੀ ਲੈ ਲਈਏ ਉਹਦਾ ਅਸੀਂ ਮੁੱਲ ਨਹੀਂ ਮੋੜ ਸਕਦੇ ਪਰ ਅੱਜ ਵੇਖਿਆ ਜਾ ਰਿਹਾ ਵਾ ਕਿ ਵੀ ਉਹਨਾਂ ਦੇ ਦੇਸ਼ 'ਚ ਹੀ ਉਹਨਾਂ ਦੇ ਹੀ ਸਟੇਟ ਦੇ ਵਿੱਚ ਜਿੱਥੇ ਸਿੱਖੀ ਦਾ ਧੁਰਾ ਵਾ ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਘਾਈ ਗਈ ਹੈ ਪੰਜਾਬ ਹੀ ਧਰਤੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਔਰੇ ਵਿੱਚ ਹੀ ਜਿਹੜਾ ਵਾ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜਾ ਵਾ ਕਿ ਕਨਵਰਜਨ ਹੋ ਰਿਹਾ ਵਾ ਜਿਹੜਾ ਚਿੰਤਾ ਦਾ ਵਿਸ਼ੇ ਆ ਔਰ ਸਾਡੀ ਹੀ ਕੌਮ ਜਿਹੜੀ ਆ ਬਾਬਾ ਜੀਵਨ ਸਿੰਘ ਜੀ ਸੀਗੇ ਜਿਹੜੇ ਚੰਦਨੀ ਚੌਂਕ ਦੇ ਵਿੱਚੋਂ ਗੁਰੂ ਸਾਹਿਬ ਦਾ ਜਿਹੜਾ ਸ਼ੀਸ਼ ਲੈ ਕੇ ਆਏ ਸੀਗੇ ਔਰ ਸਾਡੇ ਸੁਭਾਜ ਦੇ ਹੱਥਾਂ ਦੇ ਵਿੱਚ ਜ਼ੁਲਮ ਦੇ ਵਿਰੁੱਧ ਗੁਰੂ ਸਾਹਿਬ ਨੇ ਜਿਹੜੀ ਆ ਤੇਗ ਫੜਾਇਆਤੀ ਸੀਗੀ ਪਰ ਅੱਜ ਜਿਸ ਵੇਲੇ ਕਨਵਰਜਨ ਹੋ ਰਿਹਾ ਵਾ ਇਹ ਸਾਈ ਪਾਰਟਰ ਜਿਹੜੇ ਆ ਸਾਡੇ ਸਮਾਜ ਦੇ ਹੱਥਾਂ ਦੇ ਵਿੱਚ ਸਲੀਬਾਂ ਫੜਾਈ ਜਾ ਰਹੇ ਆ ਚਿੰਤਾ ਦਾ ਵਿਸ਼ਾ ਆ